ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA channel the team ਅੱਜ ਰੋਜ਼ ਗਾਰਡਨ, ਕਿਉਂਕਿ ਚੰਡੀਗੜ੍ਹ ਦੇ ਵਿੱਚ ਮੀਟਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਅੱਜ ਰੋਜ਼ ਗਾਰਡਨ ਦੇ ਵਿੱਚ ਆ ਔਰ ਮੇਰੇ ਨਾਲ ਇੱਥੋਂ ਦੇ ਜੇ ਆਪਾਂ ਕਹਿ ਸਕਦੇ ਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਮਰਚੰਦ ਜੀ, ਜੋ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਨੇ, ਔਰ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤੇ ਸੁਰਜੀਤ ਸੁਮਨ ਜੀ ਜੋ ਸਾਹਿਤਕਾਰ ਨੇ, ਉਹ ਇਸ ਵਕਤ ਮੇਰੇ ਨਾਲ ਨੇ। ਉਹਨਾਂ ਨਾਲ ਰੋਜ਼ ਗਾਰਡਨ ਦੀ ਜਦੋਂ ਗੱਲ ਕਰਦੇ ਆ ਤੇ ਰੋਜ਼ ਗਾਰਡਨ ਦੇ ਜਿਹੜੇ ਗੁਲਾਬ ਦੇ ਫੁੱਲ ਨੇ ਔਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਖੂਬਸੂਰਤ ਨਜ਼ਾਰੇ ਨੇ, ਉਹ ਮਤਲਬ ਇੱਕ ਸੁਪਨੇ ਬਣ ਕੇ ਰਹਿ ਗਏ ਆ, ਕਿਉਂਕਿ ਜ਼ਿੰਦਗੀ ਦੇ ਬਹੁਤ ਸਾਰੇ ਦੌਰ ਆਉਂਦੇ ਇਨਸਾਨ ਦੇ ਉੱਪਰ ਜਦੋਂ ਇਹਨਾਂ ਸੁਪਨਿਆਂ ਦੇ ਵਿੱਚ ਇਹਨਾਂ ਫੁੱਲਾਂ ਦਾ ਨਜ਼ਾਰਾ ਲੈਂਦਾ। ਸੋ ਅੱਜ ਅਸੀਂ ਇੱਥੇ ਪਹੁੰਚੇ ਆ, ਮੇਰੇ ਨਾਲ ਅਮਰਚੰਦ ਜੀ। ਅਮਰਚੰਦ ਜੀ, ਬਚਪਨ 'ਚ ਤਾਂ ਕਾਫੀ ਆਉਂਦੇ ਜਾਂਦੇ ਰਹੇ ਹੋਵੋਗੇ?
ਨਹੀਂ ਨਹੀਂ, ਬਚਪਨ 'ਚ ਤਾਂ ਖੈਰ ਸੋਤਾ ਜੀ, ਸਾਡਾ ਬਚਪਨ ਤਾਂ ਖੈਰ ਬੜਾ ਚੰਡੀਗੜ੍ਹ ਤੋਂ ਦੂਰ ਹੀ ਬੀਤਿਆ ਕਿਉਂਕਿ ਸਾਡਾ ਮੈਂ ਤਾਂ ਮਲੋਟ ਜਿਹੜਾ ਜਿਹੜਾ ਅਬੋਹਰ ਹੈ, ਮਤਲਬ ਕਿ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਮੇਰੀ ਪੜ੍ਹਾਈ ਹੋਈ ਹੈ ਤੇ ਸਾਡਾ ਜਿਹੜਾ ਪਿੰਡ ਤਾਂ ਚੰਡੀਗੜ੍ਹ ਤੋਂ ਦੂਰ ਸੀਗਾ।
ਜੀ, ਹਾਂ ਹਾਂ ਜੀ।
ਤੇ ਇਹ ਤਾਂ ਮਤਲਬ ਕਿ ਜਦੋਂ ਸਰਵਿਸ ਵਿੱਚ ਆਏ ਹੈਗੇ, ਮਤਲਬ ਕਿ ਸਰਵਿਸ ਆਉਣ ਤੋਂ ਬਾਅਦ ਫਿਰ ਉਹ ਮੌਕਾ ਮਿਲਦਾ, ਮਤਲਬ ਕਿ ਕਿਉਂਕਿ ਸਾਡਾ ਡਾਇਰੈਕਟੋਰੇਟ ਇੱਥੇ ਸੀਗਾ, ਸਾਡਾ ਹੈੱਡ ਆਫਿਸ ਇੱਥੇ ਸੀਗਾ, ਬੀਬੀਐਮਬੀ ਦੇ ਵਿੱਚ ਮੇਰੀ ਸਰਵਿਸ ਦੀ ਸ਼ੁਰੂਆਤ ਹੁੰਦੀ ਹੈ ਤਾਂ ਸਾਡਾ ਚੇਅਰਮੈਨ ਆਫਿਸ ਇੱਥੇ ਸੀਗਾ ਤੇ ਨੰਗਲ ਤੋਂ ਗੰਗੂਵਾਲ ਪਾਵਰ ਹਾਊਸ ਤੱਕ ਚੱਲ ਸੀ ਵੈਸੇ ਸਾਡਾ ਮੇਰਾ ਡਿਵੀਜ਼ਨ ਸੀ।
ਜੀ ਹੂੰ ਜੀ, ਹੂੰ ਜੀ।
ਤੇ ਫਿਰ ਅਸੀਂ ਫਿਰ ਆਉਂਦੇ ਰਹਿੰਦੇ ਸੀ ਦਫ਼ਤਰ ਦੇ ਕੰਮ ਕਾਰਾਂ ਦੇ ਵਿੱਚ। ਤਾਂ ਫਿਰ
ਔਰ ਵੈਸੇ ਵੀ ਮੈਂ ਦੇਖਿਆ ਆ ਕਿ ਜਦੋਂ ਮਤਲਬ ਇਸ ਤਰ੍ਹਾਂ ਦੇ ਰੋਜ਼ ਗਾਰਡਨ ਦੀ, ਖਾਸ ਕਰਕੇ ਫੁੱਲਾਂ ਦੀ ਗੱਲ ਆਉਂਦੀ ਹੈ, ਜਦੋਂ ਆਲੇ ਦੁਆਲੇ ਆਪਾਂ ਨਜ਼ਰ ਮਾਰਦੇ ਹਾਂ ਔਰ ਤਰ੍ਹਾਂ ਤਰ੍ਹਾਂ ਦੇ ਫੁੱਲ ਨੇ, ਇਸ ਦਾ ਜ਼ਿਕਰ ਤਾਂ ਜਦੋਂ ਤੁਸੀਂ ਘਰ 'ਚ ਰਹਿੰਦੇ ਹੋਵੋਗੇ, ਪਰਿਵਾਰ 'ਚ ਰਹਿੰਦੇ ਹੋਵੋਗੇ, ਜ਼ਿਕਰ ਤਾਂ ਰੋਜ਼ ਗਾਰਡਨ ਦਾ ਹੁੰਦਾ ਹੀ ਹੋਏਗਾ ਨਾ?
ਨਹੀਂ, ਦੇਖੋ ਗੱਲ ਸੁਣੋ ਸੋਤਾ ਸਾਹਿਬ, ਇਹ ਜਿਹੜਾ ਚੰਡੀਗੜ੍ਹ ਦਾ ਰੋਜ਼ ਗਾਰਡਨ ਹੈ, ਬਹੁਤ ਫੇਮਸ ਮਤਲਬ ਕਿ ਰੋਜ਼ ਗਾਰਡਨ ਹੈ।
ਜੀ।
ਇਹ ਦੁਨੀਆ ਦੇ ਵਿੱਚ ਇਹਦਾ ਮਤਲਬ ਕਿ ਇਹਦੀ ਰਿਪੋਰਟਿੰਗ ਹੁੰਦੀ ਹੈ ਬਕਾਇਦਾ। ਹੁਣ ਫਰਵਰੀ ਦੇ ਮਹੀਨੇ ਦੇ ਵਿੱਚ ਇਹਦਾ ਫੈਸਟੀਵਲ ਮਨਾਇਆ ਜਾਂਦਾ ਬਕਾਇਦਾ, ਸਾਲਾਨਾ ਫੈਸਟੀਵਲ, ਔਰ ਉਹ ਫੈਸਟੀਵਲ ਦੇ ਵਿੱਚ ਇੱਥੇ ਤਾਂ ਹਜ਼ਾਰਾਂ ਲੋਕ ਆਉਂਦੇ ਨੇ, ਪ੍ਰਦਰਸ਼ਨੀਆਂ ਲੱਗਦੀਆਂ ਬਕਾਇਦਾ।
ਜੀ। ਹੂੰ ਵਾਹ ਜੀ ਵਾਹ,
ਉਹ ਘਰਾਂ 'ਚ ਗੱਲ ਤਾਂ ਸੁਭਾਵਿਕ ਹੈ। ਇਹ ਤਾਂ ਮਤਲਬ ਕਿ ਤੁਸੀਂ ਦੇਖੋ, ਤੁਸੀਂ ਅਗਲੇ ਮਹੀਨੇ ਇੱਥੇ ਕਿੰਨੇ ਕਿੰਨੇ ਫੁੱਲ ਦੇਖੋ, ਤੁਸੀਂ ਫੁੱਲਾਂ ਵੱਲ ਨੂੰ ਦਿਖਾਓਗੇ ਕੈਮਰਾ ਤੇ ਫਿਰ ਤੁਸੀਂ ਦੇਖੋਗੇ ਕਿੰਨੀ ਤਰ੍ਹਾਂ ਦੇ ਫੁੱਲ ਨੇ।
ਬਿਲਕੁਲ, ਹਾਂ
ਇਹ ਅਣਗਿਣਤ ਤਰ੍ਹਾਂ ਦੇ ਫੁੱਲ, ਸਾਰੇ ਰੋਜ਼ ਗਾਰਡਨ ਮਤਲਬ ਕਿ ਗੁਲਾਬ ਹੀ ਹੈ ਸਾਰਾ, ਪਰ ਆਪਾਂ ਇਮੇਜਿਨ ਨਹੀਂ ਤੁਸੀਂ ਕਰ ਸਕਦੇ ਗੁਲਾਬ ਇੰਨੀ ਕਿਸਮ ਦਾ ਹੋ ਸਕਦਾ।
ਜੀ
ਤੇ ਇਹਦਾ ਤਾਂ ਜ਼ਿਕਰ ਤਾਂ ਫਿਰ ਦੇਖੋ ਸੁਭਾਵਿਕ ਹੈਗਾ ਹੀ ਆ, ਮਤਲਬ ਕਿ ਘਰਾਂ ਦੇ ਵਿੱਚ ਹੋਣਾ, ਜਿਹੜੇ ਖਾਸ ਕਰਕੇ ਜਿਹੜੇ ਲੋਕ ਚੰਡੀਗੜ੍ਹ ਦੇ ਸਰਾਊਂਡਿੰਗ 'ਚ ਰਹਿੰਦੇ ਆ ਉਹ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ।
ਜੀ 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 ਜੀ
ਹੋ ਸਕਦਾ ਦੂਰ ਹੁਣ ਤੱਕ ਦੂਰ ਵੀ ਨਹੀਂ ਕਹਿ ਸਕਦੇ, ਕਿਉਂਕਿ ਅੱਜ ਤਾਂ ਦੁਨੀਆ ਮੁੱਠੀ ਵਿੱਚ ਹੈ ਆਪਣੇ, ਤੇ ਜਿਹੜੇ ਸਾਡੇ ਕੋਲ ਸਾਧਨ ਆ ਗਏ ਹੈ ਤਾਂ ਅਸੀਂ ਕਿਸੇ ਚੀਜ਼ ਨੂੰ ਦੂਰ ਨਹੀਂ ਗਿਣਦੇ।
ਬਿਲਕੁਲ
ਤੇ ਇਸ ਕਰਕੇ ਜਿਹੜਾ ਸਾਨੂੰ ਇਹ ਜਿਹੜੀ ਬਿਊਟੀ ਹੈ ਨਾ, ਚੰਡੀਗੜ੍ਹ ਨੂੰ ਬਿਊਟੀ ਫੁੱਲ ਸਿਟੀ ਜਿਹੜਾ ਦਰਜਾ ਦਿੱਤਾ ਗਿਆ, ਤੇ ਇਹ ਰੋਜ਼ ਗਾਰਡਨ ਉਹਨਾਂ ਦੇ ਵਿੱਚੋਂ ਮੈਂ ਹੁਣੇ ਪੜ੍ਹ ਰਿਹਾ ਸੀ, ਡਾਕਟਰ ਜ਼ਾਕਿਰ ਹੁਸੈਨ ਜੀ ਦੇ ਨਾਂ ਤੇ ਹੈ, ਸਾਡਾ ਜਿਹੜੇ ਰਾਸ਼ਟਰਪਤੀ ਸੀਗੇ, ਤੇ ਉੱਨੀ ਸੌ ਸਤਾਹਠ ਦੇ ਵਿੱਚ ਇਹਦੀ ਜਿਵੇਂ ਇਹ ਬਣਾਇਆ ਗਿਆ ਤੇ ਚੰਡੀਗੜ੍ਹ ਦੀ ਜਿਹੜੀ ਜਿਹੜੀ ਬਿਊਟੀਫਿਕੇਸ਼ਨ ਹੈ, ਉਹਦੇ ਵਿੱਚ ਇਹ ਰੋਜ਼ ਗਾਰਡਨ ਦਾ ਬਹੁਤ ਵੱਡਾ ਰੋਲ ਹੈ।
ਦਿੱਤਾ ਗਿਆ ਜੀ। ਹੂੰ ਸੋ ਚੰਡੀਗੜ੍ਹ ਦੀ ਬਿਊਟੀਫਿਕੇਸ਼ਨ ਦੇ ਵਿੱਚ ਰੋਜ਼ ਗਾਰਡਨ ਦਾ ਬਹੁਤ ਵੱਡਾ ਯੋਗਦਾਨ ਹੈ, ਇਹ ਅਮਰਚੰਦ ਜੀ ਕਹਿ ਰਹੇ ਨੇ। ਔਰ ਵੱਡੀ ਗੱਲ ਇੱਥੇ ਹੈ ਕਿ ਜਦੋਂ ਇਸੇ ਖੂਬਸੂਰਤੀ ਨੂੰ ਆਪਾਂ ਸ਼ਬਦਾਂ ਦੇ ਨਾਲ ਕਲਮ ਦੇ ਰਾਹੀਂ ਕਾਗਜ਼ ਦੇ ਉੱਪਰ ਉਤਾਰਦੇ ਹਾਂ ਤੇ ਉਸ ਵੇਲੇ ਉਸ ਚੀਜ਼ ਦੀ ਜਿਹੜੀ ਖੂਬਸੂਰਤੀ ਆ ਹੋਰ ਮਤਲਬ ਉੱਭਰ ਕੇ ਸਾਹਮਣੇ ਆਉਂਦੀ ਹੈ। ਗੁਲਾਬ ਦਾ ਫੁੱਲ ਲੱਗਾ ਬਹੁਤ ਸੋਹਣਾ ਲੱਗ ਰਿਹਾ, ਲੇਕਿਨ ਉਸ ਨੂੰ ਕਿਸ ਕਿਸ ਐਂਗਲ ਤੋਂ ਦੇਖਿਆ ਜਾਂਦਾ ਹੈ? ਰਾਈਟਰ ਇੱਕ ਅਲੱਗ ਤਰ੍ਹਾਂ ਦੇਖਦਾ ਹੈ, ਐਜ਼ ਏ ਐਕਟਰ ਇੱਕ ਅਲੱਗ ਤਰ੍ਹਾਂ ਦੇਖਦਾ ਹੈ, ਪੇਂਟਰ ਜਿਹੜਾ ਗੁਲਾਬ ਦੇ ਫੁੱਲ ਦੀ ਪੇਂਟਿੰਗ ਕਰਦਾ ਉਹ ਇੱਕ ਅਲੱਗ ਤਰ੍ਹਾਂ ਦੇਖੇਗਾ। ਸੋ ਜੇ ਸ਼ਬਦਾਂ ਦੀ ਗੱਲ ਕਰੀਏ, ਸ਼ਬਦਾਂ ਦੇ ਵਿੱਚ ਮਤਲਬ ਇਸ ਖੂਬਸੂਰਤੀ ਨੂੰ ਉਤਾਰਨਾ ਹੋਵੇ ਤਾਂ ਕਿਸ ਤਰ੍ਹਾਂ ਦੇ ਸ਼ਬਦ ਇਸਤੇਮਾਲ ਕੀਤੇ ਜਾ ਸਕਦੇ ਨੇ? ਔਰ ਸ਼ਬਦਾਂ ਦੀ ਗੱਲ ਕਰਨ ਲੱਗੇ ਮੇਰੇ ਨਾਲ ਸਾਹਿਤਕਾਰ ਸੁਰਜੀਤ ਸੁਮਨ ਜੀ ਜਿਹੜੇ ਨੇ ਉਹ ਇਸ ਸਮੇਂ ਜੁੜੇ ਹੋਏ ਨੇ। ਸੁਮਨ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਹੋਤਾ ਸਾਹਿਬ।
ਅੱਛਾ ਸੁਮਨ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇਕਰ ਇਸ ਖੂਬਸੂਰਤੀ ਨੂੰ ਆਪਾਂ ਸ਼ਬਦਾਂ ਦਾ ਕਹੀਏ ਕਿ ਸ਼ਬਦਾਂ ਦੇ ਨਾਲ ਉਤਾਰਨਾ ਹੋਵੇ ਕਾਗਜ਼ ਦੇ ਉੱਪਰ, ਤਾਂ ਮਤਲਬ ਕਿਸ ਤਰ੍ਹਾਂ ਕੀ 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 ਸਾਡੇ ਬਲ ਜਿਹੜਾ ਉਹ ਲਗਾਇਆ ਜਾਂਦਾ ਸੀ?
ਕਿਸੇ ਲੇਖਕ ਨੇ ਲਿਖਿਆ ਸਹੋਤਾ ਸਾਹਿਬ, ਫੁੱਲਾ ਮਹਿਕ ਨਾ ਖਿੰਡਾ, ਫੁੱਲਾ ਮਹਿਕ ਨਾ ਖਲਾਰ, ਨਹੀਂ ਤੇ ਟੁੱਟ ਜਾਵੇਂਗਾ, ਓਨੇ ਲੰਮੇਗਾ ਨਜ਼ਾਰੇ ਜਿੰਨਾ ਰੁੱਕ ਜਾਵੇਂਗਾ।
ਖਲਾਰ, ਹੂੰ ਜੀ।
ਇਹ ਫੁੱਲ ਨੇ ਸਾਡੇ ਸਾਹਮਣੇ, ਫੁੱਲ ਪੱਤੀਆਂ ਨੇ, ਸਾਡੇ ਪੂਰਾ ਵਾਤਾਵਰਣ ਆਪਾਂ ਦੇਖ ਰਹੇ ਹਾਂ ਜੀ ਰੋਜ਼ ਗਾਰਡਨ ਦਾ।
ਹੂੰ ਜੀ ਜੀ।
ਇਸ ਤਰ੍ਹਾਂ ਸਹੋਤਾ ਸਾਹਿਬ ਇਹ ਪੂਰਾ ਜਿਹੜਾ ਆਪਾਂ ਦੇਖ ਰਹੇ ਹਾਂ, ਬਹੁਤ ਸਾਰੇ ਲੋਕ ਇੱਥੇ ਜਿਹੜੇ ਕਹ ਲਓ ਵੀ ਫੁਰਸਤ ਦੇ ਪਲਾਂ ਨੂੰ ਕਿੰਜ ਮਾਣ ਰਹੇ ਆ, ਹੁਸਨ ਨੂੰ ਜੋ ਕੁਦਰਤ ਦਾ ਹੁਸਨ ਹੈ, ਜੋ ਅਸੀਂ ਆਪ ਇਹ ਹੁਸਨ ਬਣਾਇਆ ਹੈਗਾ, ਹੈ ਨਾ, ਡਾਕਟਰ ਰੰਧਾਵਾ ਜੀ ਨੇ ਇਹਨੂੰ ਕਿਵੇਂ ਡਿਜ਼ਾਈਨ ਕੀਤਾ ਤੇ ਉਹ ਆਪਾਂ ਦੇਖ ਰਹੇ ਹਾਂ।
ਹੂੰ ਹੂੰ ਜੀ ਜੀ ਹੂੰ ਜੀ,
ਇੱਥੇ ਬਹੁਤ ਸਾਰੇ ਰੁੱਖ ਨੇ, ਤਰ੍ਹਾਂ ਤਰ੍ਹਾਂ ਦੇ ਫਲ ਫਲ ਵੀ ਨੇ।
ਜੀ
ਅੱਛਾ, ਇੱਕ ਹੋਰ ਵੀ ਹੈ, ਰੋਜ਼ ਗਾਰਡਨ ਜਿਹੜਾ ਹੈਗਾ ਨਾ, ਇਹਦੇ ਇੱਕ ਕਿਨਾਰੇ ਦੇ ਉੱਤੇ ਕਲਾ ਭਵਨ ਹੈ।
ਹੂੰ ਹੂੰ ਹਾਂ ਬਿਲਕੁਲ, ਹੂੰ ਹੂੰ
ਉਹ ਡਿਜ਼ਾਈਨ ਕੀਤਾ ਹੋਇਆ ਡਾਕਟਰ ਰੰਧਾਵਾ ਜੀ ਨੇ, ਕਲਾ ਭਵਨ ਹੈਗਾ। ਤੇ ਇੱਥੇ ਆਪਣੇ ਹੈ ਨਾ ਤੇ ਆਲ ਸੈਕਟਰ ਬੇਖ ਸਤਾਰਾਂ, ਹੂਰਾਂ ਪਰੀਆਂ ਵਿੱਚ ਬਾਜ਼ਾਰਾਂ।
ਬਿਲਕੁਲ, ਆਹ
ਤੇ ਇਸ ਤੇ ਸਾਡੇ ਸੱਜੇ ਪਾਸੇ ਜਿਹੜਾ ਸਤਾਰਾਂ ਸੈਕਟਰ ਹੈ ਤੇ ਖੱਬੇ ਪਾਸੇ ਸੋਲਾਂ ਹੈਗਾ, ਨਾਲ ਹੀ ਕਲਾ ਭਵਨ ਹੈਗਾ।
ਹੂੰ ਬਿਲਕੁਲ।
ਤੇ ਇੱਥੇ ਦੇ ਜਿਹੜੇ ਜਦੋਂ ਆਪਾਂ ਇਹਦੇ ਬਾਹਰ ਦੇ ਹੁਸਨ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਰੁੱਖ ਨੇ ਜਿਹੜੇ ਫਲ ਹੀਂਡੇ ਨੇ, ਪਰ ਐਦਾਂ ਦੇ ਰੁੱਖ ਵੀ ਨੇ ਇੱਥੇ ਚੰਡੀਗੜ੍ਹ ਦੇ ਵਿੱਚ ਜਿਨ੍ਹਾਂ ਨੂੰ ਬਹੁਤ ਸਾਰੇ ਜਿਸ ਤਰ੍ਹਾਂ ਆਪਣੇ ਜਾਮਣਾ ਨੇ, ਅੰਬ ਨੇ, ਹੋਰ ਬਹੁਤ ਤਰ੍ਹਾਂ ਤਰ੍ਹਾਂ ਦੇ ਨੇ ਜਿਹੜੇ ਇਸ ਤਰ੍ਹਾਂ ਬਾਗ ਦਾ ਹੁਸਨ ਹੈ।
ਹੂੰ ਬਿਲਕੁਲ। ਹੂੰ
ਤੇ ਜੇ ਤੁਸੀਂ ਆਪਾਂ ਬੋਗਨਵਿਲੀਆ ਗਾਰਡਨ ਤੋਂ ਅੱਗੇ ਚੱਲਾਂਗੇ, ਲਈਅਰ ਵੈਲੀ 'ਚ ਆਪਾਂ ਚੱਲਾਂਗੇ, ਤੇ ਇੱਥੇ ਮਤਲਬ ਕਿ ਬੜੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਰੁੱਖ ਨੇ ਤੇ ਫੁੱਲ ਫੁੱਲਾਂ ਦਾ ਵੀ ਅੰਤ ਨਹੀਂ।
ਹਾਂ ਹੂੰ ਅਮਰਚੰਦ ਅਮਰਚੰਦ ਜੀ ਨੇ ਕਿਹਾ ਬਚਪਨ ਤਾਂ ਸਾਡਾ ਪਿੰਡਾਂ 'ਚ ਹੀ ਗੁਜ਼ਰਿਆ, ਬਿਲਕੁਲ ਦਰੁਸਤ ਹੈ, ਤੁਹਾਡਾ ਵੀ ਬਚਪਨ ਪਿੰਡਾਂ 'ਚ ਗੁਜ਼ਰਿਆ। ਇੱਥੇ ਪਹਿਲੀ ਵਾਰ ਕਦੋਂ ਆਉਣ ਦਾ ਸੁਭਾਅ ਮਿਲਿਆ ਤੁਹਾਨੂੰ?
ਮੈਂ ਉੱਨੀ ਸੌ ਅਠਾਸੀ ਦੇ ਵਿੱਚ ਮੈਨੂੰ ਸੁਭਾਗ ਮਿਲਿਆ ਚੰਡੀਗੜ੍ਹ ਦੇ ਵਿੱਚ ਐਂਟਰੀ ਦਾ।
ਆਹਾ ਜੀ।
ਮੇਰੇ ਦੋਸਤ ਔਰ ਮੇਰੇ ਉਸਤਾਦ ਗੁਰੂ, ਉਹ ਇੱਥੇ ਉਹਨਾਂ ਨੂੰ ਫੂਡ ਸਪਲਾਈ ਡਿਪਾਰਟਮੈਂਟ ਦੇ ਵਿੱਚ ਉਹਨਾਂ ਦਾ ਐਗਜ਼ਾਮ ਸੀਗਾ, ਮੈਂ ਉਹਨਾਂ ਦੇ ਕਾਗਜ਼ ਲੈ ਕੇ ਆਇਆ ਸੀਗਾ ਤੇ ਉਹ ਪਹਿਲਾ ਮੇਰੀ ਇੱਥੇ ਦੀ ਐਂਟਰੀ ਸੀ।
ਹੂੰ ਜੀ। ਵਾਹ ਜੀ ਵਾਹ।
ਫਿਰ ਕੁਦਰਤ ਨੇ ਐਡਾ ਸਾਥ ਦਿੱਤਾ ਬੱਤੀ ਤੇਤੀ ਸਾਲ, ਪੈਂਤੀ ਸਾਲ ਦਾ ਇੱਥੇ ਦਾ ਹੈ ਰਿਹਾ, ਪਰ ਅੱਜ ਮੈਂ ਇਹ ਦੇਖਦਾ ਕਿ ਜਦੋਂ ਅਸੀਂ ਦਫ਼ਤਰਾਂ ਵਿੱਚ ਕਾਰਜ ਕਰਦੇ ਸੀ, ਕੰਮ ਕਰਦੇ ਸੀ, ਅਸੀਂ ਇਸ ਹੁਸਨ ਨੂੰ ਮਾਣ ਹੀ ਨਹੀਂ ਸਕੇ, ਸਮਾਂ ਹੀ ਨਹੀਂ ਸੀ ਹੁੰਦਾ, ਯਕੀਨ ਕਰੋ ਸਮਾਂ ਨਹੀਂ ਸੀ ਹੈਗਾ।
ਹੂੰ ਹਾਏ, ਵਕਤ ਨਹੀਂ ਹੁੰਦਾ ਸੀ।
ਪਰ ਹੁਣ ਅਸੀਂ ਇਹ ਦੇਖ ਰਹੇ ਹਾਂ ਕਿ ਆਹ ਕਮਾਲ ਆ, ਕਿ ਆਹ ਲੋਕ ਇੱਥੇ ਘੁੰਮ ਰਹੇ ਨੇ, ਫੁਰਸਤ ਦੇ ਪਲ ਨੇ।
ਬਿਲਕੁਲ ਬਿਲਕੁਲ।
ਤੇ ਇਹ ਲੋਕ, ਮੈਂ ਤਾਂ ਇਹ ਕਹੂੰਗਾ ਸਵਰਗ ਵਾਸੀ ਤਾਂ ਨਹੀਂ ਆਪਾਂ ਕਹਾਂਗੇ ਕਿ ਸਵਰਗ 'ਚ ਵਸ ਰਹੇ ਨੇ ਇਸ ਵਕਤ।
ਹੂੰ ਬਿਲਕੁਲ ਬਿਲਕੁਲ। ਔਰ ਸਵਰਗ ਚ ਵਸ ਰਹੇ ਨੇ ਕਿ ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈਏ, ਲੱਖ ਗਾਹਕ ਜੇ ਸੁੰਘੇ ਇਸ ਨੂੰ, ਖਾਲੀ ਇੱਕ ਨਾ ਜਾਈਏ, ਤੂੰ ਜੇ ਇੱਕ ਤੋੜ ਕੇ ਲੈ ਗਿਓ, ਤੇਰੇ ਜੋਗਾ ਰਹਿ ਜਾਸਾਂ, ਉਹ ਵੀ ਪਲਕ ਝਲਕ ਦਾ ਮੇਲਾ, ਰੂਪ ਮਹਿਕ ਨਸ ਜਾਈਏ।
ਹੱਟ ਮੈਂ।
ਸੋ ਅਸੀਂ ਮਤਲਬ ਇਸ ਖੂਬਸੂਰਤੀ ਦਾ ਜਿਹੜਾ ਆਨੰਦ ਹੈ ਉਹ ਕੈਮਰੇ ਦੇ ਵਿੱਚ ਕੈਦ ਕਰਨ ਦੀ ਪੂਰੀ ਤਰ੍ਹਾਂ ਕੋਸ਼ਿਸ਼ ਕਰ ਰਹੇ ਹਾਂ, ਔਰ ਅਸੀਂ ਮਤਲਬ ਕੋਸ਼ਿਸ਼ ਇਹੀ ਹੁੰਦੀ ਹੈ ਕਿ ਇਸ ਖੂਬਸੂਰਤ ਨਜ਼ਾਰੇ ਨੂੰ ਕਿਸੇ ਨਾ ਕਿਸੇ ਤਰ੍ਹਾਂ ਕੈਪਚਰ ਕੀਤਾ ਜਾਵੇ ਔਰ ਕੈਮਰੇ ਦੇ ਵਿੱਚ ਬੰਦ ਕੀਤਾ ਜਾਵੇ। ਸੋ ਅੱਜ ਸਬੱਬ ਬਣਿਆ ਹੈ, ਅਸੀਂ ਰੋਜ਼ ਗਾਰਡਨ ਚੰਡੀਗੜ੍ਹ ਦੇ ਵਿੱਚ ਹਾਂ ਔਰ ਸੁਰਜੀਤ ਸੁਮਨ ਜੀ ਨਾਲ ਨੇ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ ਔਰ ਸ਼੍ਰੀ ਅਮਰ ਚੰਦ ਜੀ ਨੇ, ਔਰ ਨਾਲ ਹੀ POSU-NAMA ਚੈਨਲ ਦੀ ਪੂਰੀ ਟੀਮ ਹੈ। ਜੱਸਲ ਸਾਹਿਬ, ਤੁਸੀਂ ਤਾਂ ਇੱਥੇ ਕਾਫੀ ਆਉਂਦੇ ਜਾਂਦੇ ਰਹਿੰਦੇ ਹੋਵੋਗੇ, ਮਤਲਬ ਜਦੋਂ ਕਿਤੇ ਫੁਰਸਤ ਦੇ ਪਲ ਮਿਲਦੇ ਹੋਣ ਪਰਿਵਾਰ ਦੇ ਨਾਲ ਸਰ?
ਅੰਦਾਜ਼ਨ ਮੇਰਾ ਖਿਆਲ ਸਹੋਤਾ ਸਾਹਿਬ ਮੈਂ ਅੱਜ ਤੀਜੀ ਕੁ ਵਾਰ ਆਇਆ।
ਅੱਛਾ ਜੀ, ਇਹ ਤਾਂ ਰਿਕਾਰਡ ਹੋ ਗਿਆ।
ਹਾਂ, ਇਹ ਜਦੋਂ ਕਿ ਦੋ ਹਜ਼ਾਰ ਅੱਠ ਤੋਂ ਲਗਾਤਾਰ ਚੰਡੀਗੜ੍ਹ 'ਚ ਰਹੇ ਹਾਂ, ਪਰ ਮਿਸ਼ਨ ਦੇ ਵਿੱਚ ਟਾਈਮ ਨਹੀਂ ਮਿਲਦਾ।
ਜੀ ਜੀ, ਟਾਈਮ ਨਹੀਂ ਮਿਲਦਾ ਵਾਕਈ।
ਇਹ ਵਾਕਈ ਗੱਲ ਠੀਕ ਹੈ ਕਿ ਕੁਦਰਤ ਦਾ ਜਿਹੜਾ ਨਜ਼ਾਰਾ ਉਹ ਅਲੱਗ ਆ, ਪਰ ਮਿਸ਼ਨ ਜਿਹੜਾ ਆ ਉਹ ਕਿੰਨਾ ਕੁ ਅਲਾਉ ਕਰਦਾ, ਇਹ ਉਹਦੇ ਤੇ ਡਿਪੈਂਡ ਕਰਦਾ।
ਹੂੰ ਹੂੰ
ਪਰ ਇੱਥੇ ਆ ਕੇ ਸਾਨੂੰ ਪਤਾ ਲੱਗਦਾ ਵੀ ਕੁਦਰਤ ਕੀ ਹੈ।
ਕੀ ਹੈ, ਵਾਹ,
ਮਾਟੀ ਏਕ ਅਨੇਕੇ ਸਾਜੀ ਸਾਜੀ ਸਾਜਣ ਹਾਰੇ, ਨਾ ਕੁਛ ਪੋਚ ਮਾਟੀ ਕੇ ਭਾਂਡੇ, ਨਾ ਕੁਛ ਪੋਚ ਕੁਮ੍ਹਾਰੇ।
ਕੀ ਬਾਤ,
ਇੱਕੋ ਹੀ ਬਾਗ ਆ, ਇੱਕੋ ਹੀ ਉਹਦੀ ਧਰਤੀ ਹੈ। ਫੁੱਲ ਦੇਖ ਲਓ ਕਿੰਨੀਆਂ ਵੈਰਾਈਟੀਆਂ ਦੇ ਆ, ਉੱਥੋਂ ਇੱਕੋ ਹੀ ਧਰਤੀ ਚੋਂ ਖਿੱਚ ਰਹੇ ਆ ਪਾਣੀ ਨੂੰ, ਲੇਕਿਨ ਰੰਗ ਬਿਰੰਗੇ ਆ।
ਵੈਰਾਈਟੀ ਦੇਖੋ। ਬਿਲਕੁਲ। ਹੂੰ ਬਿਲਕੁਲ।
ਸੋ ਇਹ ਜਿਹੜਾ ਕੁਦਰਤ ਦਾ ਨਜ਼ਾਰਾ ਆ, ਇਹ ਜੇ ਕੋਈ ਸਮਝ ਸਕੇ ਤਾਂ ਜਿੱਦਾਂ ਆਪਾਂ ਕਵੀ ਨੂੰ ਕਹਿੰਦੇ ਆ, ਉਹਦੀ ਫੁੱਲ ਦੇਖਣ ਦੀ ਅੱਖ ਹੋਰ ਹੋਊਗੀ, ਸਾਇੰਟਿਸਟ ਦੀ ਹੋਰ ਹੋਊਗੀ, ਜਿਹੜਾ ਆਰਕੀਟੈਕਚਰ ਉਹਦੀ ਕੁਝ ਹੋਰ ਹੋਊਗੀ।
ਹੂੰ ਬਿਲਕੁਲ, ਯੈਸ, ਅਲੱਗ ਹੈ।
ਸੋ ਇਹ ਨਜ਼ਾਰਾ ਜਿਹੜਾ ਆ, ਇਹ ਕੁਦਰਤ ਨੇ ਜਿਵੇਂ ਉਹਨੇ ਵੱਖਰੀ ਵੱਖਰੀ ਬਣਾਈ ਹੈ, ਤੇ ਇੱਦਾਂ ਸਾਡੇ ਦਿਮਾਗ ਦੇ ਵਿੱਚ ਵੀ ਵੱਖਰੇ ਵੱਖਰੇ ਆਈਡੀਏ ਪਾਏ ਆ।
ਬਿਲਕੁਲ।
ਸੋ ਅੱਜ ਪੋਸੂ ਟੀਮ ਜਿਹੜੀ ਆ ਇਹ ਘੁੰਮ ਰਹੀ ਸੀ ਚੰਡੀਗੜ੍ਹ 'ਚ, ਬੜਾ ਅੱਛਾ ਲੱਗਾ ਕਿ ਅੱਜ ਮੌਕਾ ਮਿਲਿਆ ਤੇ ਚੰਦ ਪਲ ਜਿਹੜੇ ਆ ਰੋਜ਼ ਗਾਰਡਨ ਦੇ ਵਿੱਚ ਆਪਾਂ ਬਿਤਾ ਰਹੇ ਆ, ਕਿਉਂਕਿ ਆਪਾਂ ਕਿਸੇ ਦੇ ਇੰਤਜ਼ਾਰ ਦੇ ਵਿੱਚ ਆ ਤੇ ਉਹ ਇੰਤਜ਼ਾਰ ਜਿਹੜਾ ਆ ਉਹ ਸਾਨੂੰ ਜ਼ਿਆਦਾ ਅ, ਉਹਦੀ ਖਿੱਚ ਹੈ।
ਬਿਲਕੁਲ। ਬਿਲਕੁਲ।
ਬਜਾਏ ਕਿ ਅਸੀਂ ਇਹਨਾਂ ਨੂੰ ਇਸੇ ਨਜ਼ਾਰਿਆਂ ਨੂੰ ਜੇ ਦੇਖਣਾ ਤੇ ਫਿਰ ਅਸੀਂ ਮਿਸ਼ਨ ਨਹੀਂ ਚਲਾ ਸਕਦੇ।
ਬਿਲਕੁਲ।
ਇਸ ਕਰਕੇ ਮਿਸ਼ਨ ਦਾ ਜਿਹੜਾ ਜਨੂਨ ਉਹ ਅਲੱਗ ਆ, ਇਹ ਜਨੂਨ ਅਲੱਗ ਆ। ਹਰ ਇੱਕ ਨੂੰ ਕੁਦਰਤ ਨੇ ਆਪਣਾ ਆਪਣਾ ਜਿਹੜਾ ਆ ਕੰਮ ਲਾਇਆ ਹੋਇਆ।
ਬਿਲਕੁਲ। ਅ, ਜੱਸਾ ਸਾਹਿਬ ਨੂੰ ਮੈਂ ਦੱਸ ਇੱਥੇ ਦੱਸਣਾ ਚਾਹੁੰਦਾ ਮੈਂ ਕਿ ਜੱਸਾ ਸਾਹਿਬ ਨੇ ਜੋ ਗੱਲ ਕੀਤੀ ਹੈ ਕਿ ਅਸੀਂ ਵਾਕਿਆ ਹੀ ਅੱਜ ਕੁਝ ਪਲ ਸੀਗੇ ਸਾਡੇ ਕੋਲ, ਕਿਉਂਕਿ ਚਾਰ ਵਜੇ ਸਾਡੀ ਮੀਟਿੰਗ ਸੀਗੀ ਔਰ ਇਨ ਬਿਟਵੀਨ ਅੱਧਾ ਘੰਟਾ ਸਾਡੇ ਕੋਲ ਸੀਗਾ ਔਰ ਅਸੀਂ ਸੋਚਿਆ ਵੀ ਚਲੋ ਨਾਲੇ ਰੋਜ਼ ਗਾਰਡਨ ਇੱਕ ਮਤਲਬ ਉਹ ਸਥਾਨ ਹੈ ਜਿਹੜਾ ਕਿ ਅ, ਕਦੇ ਇੱਥੇ ਬਹੁਤ ਸ਼ਿੱਦਤ ਨਾਲ ਆਇਆ ਕਰਦੇ ਸੀ, ਬੜੇ ਇੰਜੋਏ ਕਰਦੇ ਸੀ ਲਾਈਫ ਨੂੰ, ਲੇਕਿਨ ਅੱਜ ਕਾਫੀ ਸਾਲ ਬਾਅਦ ਜਦੋਂ, ਕਿਉਂਕਿ ਨਾਲ ਹੀ ਅ, ਅ, ਕਲਾ ਭਵਨ ਹੈ, ਇੱਥੇ ਬੜੇ ਨਾਟਕ ਕੀਤੇ ਨੇ, ਬਹੁਤ ਪਲੇ ਕੀਤੇ ਨੇ, ਇੱਥੇ ਦਿਨ ਰਾਤ ਸਾਡਾ ਇੱਕ ਹੁੰਦਾ ਸੀਗਾ, ਲੇਕਿਨ ਅੱਜ ਅ, ਆਪਣੇ ਆਪਣੇ ਕੰਮਾਂ ਵਿੱਚ ਵਿਅਸਤ ਹੋਣ ਕਰਕੇ ਜੱਸਾ ਸਾਹਿਬ ਦੇ ਨਾਲ ਹੁਣ ਜੁੜੇ ਹੋਏ ਆ, ਮਤਲਬ ਦਿਨ ਕਿਤੇ ਆ, ਰਾਤ ਕਿਤੇ। ਸੋ ਕਿਤੇ ਨਾ ਕਿਤੇ ਮਿਸ਼ਨ ਜਿਹੜਾ ਹੈ ਉਹ ਬਰਕਰਾਰ ਹੈ ਔਰ ਪੂਰੇ ਇਸ ਟਾਈਮ ਤਿੰਨ ਵੱਜ ਕੇ ਪੈਂਤੀ ਮਿੰਟ ਹੋਏ ਨੇ ਔਰ ਚਾਰ ਵਜੇ ਸਾਡੀ ਬੜੀ ਅਹਿਮ ਮੀਟਿੰਗ ਹੈ। ਉਸ ਤੋਂ ਪਹਿਲਾਂ ਇਹ- ਇਹ ਨਜ਼ਾਰੇ ਜਿਹੜੇ ਕੈਪਚਰ ਕਰਨੇ POSU-NAMA ਚੈਨਲ ਲਈ ਬਹੁਤ ਸੀ, ਕਿਉਂਕਿ ਸਮਾਜ ਦੇ ਵਿੱਚ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜੋ ਵੀ ਅੱਛਾ ਮਿਲਦਾ ਹੈ ਉਸ ਨੂੰ ਜ਼ਰੂਰ ਕੈਪਚਰ ਕਰੋ ਔਰ ਦੁਨੀਆ ਦੇ ਸਾਹਮਣੇ ਪੇਸ਼ ਕਰੋ। ਅੱਜ ਦੁਨੀਆ ਦੇ ਕੋਨੇ-ਕੋਨੇ ਤੇ ਜਦੋਂ ਇਹ ਵੀਡੀਓ ਪਹੁੰਚੂਗੀ ਤਾਂ ਬਹੁਤ ਸਾਰੇ ਲੋਕ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਨੇ, ਉਹਨਾਂ ਦੀਆਂ ਵੀ ਯਾਦਾਂ ਇੱਕ ਵਾਰ ਫਿਰ ਤਾਜ਼ਾ ਹੋ ਜਾਣਗੀਆਂ।
POSU-NAMA ਦੀ ਟੀਮ ਜਿਵੇਂ ਇੱਥੇ ਬੈਠੀ ਕੈਪਚਰ ਕਰ ਰਹੀ ਹੈ, ਮੇਰੇ ਵਿਦੇਸ਼ ਦੇ ਵਿੱਚ ਬੈਠੇ ਭਰਾਵਾਂ ਨੂੰ ਤੇ ਦੇਸ਼ ਦੇ ਵਿੱਚ ਬੈਠੇ ਭਰਾਵਾਂ ਨੂੰ, ਜਿੱਥੇ ਵੀ ਉਹਨਾਂ ਨੂੰ ਇਹੋ ਜਿਹਾ ਕਿਤੇ ਨਜ਼ਾਰਾ ਲੱਗਦਾ ਔਰ POSU-NAMA ਦੀ ਟੀਮ ਦੇ ਨਾਲ ਰਿਕਾਰਡ ਕਰਨਾ ਚਾਹੁੰਦੇ ਆ, ਉਹ ਆਨਲਾਈਨ ਲੈ ਕੇ POSU-NAMA ਦੀ ਟੀਮ ਨੂੰ ਉਹ ਰਿਕਾਰਡ ਕਰ ਸਕਦੇ ਆ, ਤਾਂ ਕਿ ਵੀਡੀਓ ਕਾਨਫਰੰਸ ਵੀ ਕਰ ਸਕਦੇ ਆ, ਤਾਂ ਕਿ ਇਹ ਜਿਹੜੇ ਆਪਾਂ ਨਜ਼ਾਰਾ ਦੇਖ ਰਹੇ ਆ ਇਹਨੂੰ ਅਹ, ਇੱਕ ਚੈਨਲ ਦੇ ਥਰੂ ਹੋਰ ਵੀ ਲੋਕ ਦੇਖ ਸਕਣ। ਇਹ ਮੇਰੀ ਇੱਛਾ ਹੈ ਕਿ POSU-NAMA ਦੀ ਟੀਮ ਜਿਹੜੀ ਹੈ ਉਹ ਹਰ ਸਮੇਂ ਲੋਕਾਂ ਦੇ ਲਈ ਹੈ ਔਰ ਲੋਕਾਂ ਦੇ ਵਿਊਜ਼ ਨੂੰ ਲੈਣ ਲਈ ਔਰ ਲੋਕਾਂ ਦੇ ਆਈਡੀਆ ਜਿਹੜੇ ਆ ਉਹਨਾਂ ਨੂੰ ਕੈਪਚਰ ਕਰਕੇ ਲੋਕਾਂ ਤੱਕ ਪਹੁੰਚਾਉਣ ਲਈ ਇਹ ਕੰਮ ਕਰ ਰਹੀ ਹੈ।